एक प्रीमियर बैंक है, 113 साल पुराना बैंक है। अभी रिसेंटली पंजाब गवर्नमेंट ने अभी नंबर 1 पे रखा है, रैंक 1 पे सेंट्रल बैंक ऑफ इंडिया को। अभी हम लोग म्युनिसिपल कॉरपोरेशन फगवाड़ा में मैडम का, मेयर साहब का धन्यवाद करते हैं कि हमने बेसिकली सेंट्रल बैंक एक सरकारी बैंक है, तो हमारे बैंक के माध्यम से पब्लिक की फैसिलिटी के लिए सीएसआर के अंदर हम लोगों ने अभी ये पब्लिक में बेंचेस का डिस्ट्रीब्यूशन किया है और हम चाहेंगे कि इसी तरीके के कॉर्डियल रिलेशन हमारे और जिला प्रशासन के आपस में बने रहें और आने वाले समय में भी हम पब्लिक अपलिफ्टमेंट के लिए जो काम है वो करते रहेंगे। धन्यवाद।
ਕਹਿਣਾ ਚਾਹੁੰਦੇ?
ਅੱਜ ਸਾਨੂੰ Central Bank of India Railway Road branch ਵਾਲਿਆਂ ਨੇ ਲੋਹੇ ਦੇ 23 ਬੈਂਚ ਲੋਕਾਂ ਦੇ, ਪਬਲਿਕ ਦੇ ਬੈਠਣ ਲਈ ਦਿੱਤੇ ਆ ਕਾਰਪੋਰੇਸ਼ਨ ਫਗਵਾੜਾ ਨੂੰ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਸਟਾਫ ਦਾ, ਸਾਰੇ ਮੈਂਬਰਸ ਦਾ, ਮੈਨੇਜਰ ਸਾਹਿਬ ਦਾ। ਔਰ ਇਹ ਆ ਵੀ ਹਾਂਜੀ ਸਭ ਵੀ ਆਏ ਆ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਵੀ ਬਹੁਤ ਉਪਰਾਲਾ ਸੀ ਵੀ ਤੁਹਾਨੂੰ ਅਸੀਂ ਕਾਰਪੋਰੇਸ਼ਨ ਨੂੰ ਦੇਣਾ ਵਾ ਲੋਕਾਂ ਦੀ ਸਹੂਲਤ ਲਈ, ਬੈਠਣ ਲਈ, ਜੋ ਬਹੁਤ ਜ਼ਰੂਰੀ ਸੀ। ਔਰ ਅੱਗੇ ਵੀ ਅਸੀਂ ਇਹ ਸੋਚਦੇ ਹਾਂ ਵੀ ਇਦਾਂ ਹੀ ਸਾਡਾ ਜਿੱਦਾਂ ਵਾ ਇਹ ਸਾਥ ਦਿੰਦੇ ਰਹੂਗੇ। ਬਹੁਤ ਬਹੁਤ ਧੰਨਵਾਦ।
ਟੋਟਲ ਕਿੰਨੇ ਆ ਸਾਰੇ ਬੈਂਚ?
23 ਆ ਜੀ, 20।
ਇਹ ਕਿਹੜੀ ਕਿਹੜੀ ਜਗ੍ਹਾ ਲੱਗੇਗੇ?
ਇਹ ਵੱਖ-ਵੱਖ ਏਰੀਆ ਦੇ ਵਿੱਚ, ਮਾਰਕੀਟ ਜੀ ਜਿੱਦਾਂ।
ਸਾਰੇ ਲੋਕਲ ਹੀ ਲੱਗੇ ਸ਼ਹਿਰ 'ਚ ਹੀ ਕਿ?
ਉੱਥੇ ਵੀ ਲੱਗੂਗੇ, ਇੱਥੇ ਵੀ, ਜਿੱਥੇ ਪਬਲਿਕ ਬਹਿੰਦੇ ਆ।
ਠੀਕ।
ਇੰਡੀਆ ਵੱਲੋਂ ਉਹਨਾਂ ਦੀ ਟੀਮ, ਜਿਹਦੇ ਵਿੱਚ ਰੀਜਨਲ ਮੈਨੇਜਰ ਤੇ ਬ੍ਰਾਂਚ ਮੈਨੇਜਰ ਤੇ ਬਾਕੀ ਵੱਖ-ਵੱਖ ਸੀਨੀਅਰ ਐਗਜ਼ੀਕਿਊਟਿਵ ਅਫਸਰਸ ਆਏ ਨੇ ਤੇ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈਗਾ। ਉਹਨਾਂ ਨੇ ਆਪੇ ਸਾਨੂੰ ਅਪਰੋਚ ਕੀਤਾ ਤੇ ਕਿਹਾ ਕਿ ਅਸੀਂ ਕਾਰਪੋਰੇਸ਼ਨ ਵੱਲੋਂ ਕੁਝ ਵਧੀਆ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੇ ਸਾਨੂੰ 23 ਬੈਂਚਸ ਖੁਦ ਆਪਣੇ ਵੱਲੋਂ ਗਿਫਟ ਕੀਤੇ ਨੇ ਤੇ ਦਿੱਤੇ ਕਾਰਪੋਰੇਸ਼ਨ, ਤੁਸੀਂ ਆਪਣੇ ਆਪਣੇ ਏਰੀਆ 'ਚ ਤੁਸੀਂ ਇਹ ਬੈਂਚਸ ਲਾ ਸਕਦੇ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੀ ਪਾਰਕਸ ਹੈ, ਮਾਰਕੀਟ ਏਰੀਆ, ਉੱਥੇ ਆਪਾਂ ਬੈਂਚਸ ਲਾਉਣ। ਤੇ ਆਪਾਂ ਸੈਂਟਰਲ ਬੈਂਕ ਆਫ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੰਨਾ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਹੈ ਤੇ ਸ਼ਹਿਰ 'ਚ ਪਹਿਲੀ ਵਾਰ ਬੈਂਕ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਹੈ। ਤੇ ਮੈਂ ਬਾਕੀ ਬੈਂਕਸ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਵੀ ਅੱਗੇ ਆਓ, ਆਪਾਂ ਵਧੀਆ ਵਧੀਆ ਉਪਰਾਲਾ ਕਰੀਏ। ਤੇ ਸੈਂਟਰਲ ਬੈਂਕ ਨੇ ਸਾਨੂੰ ਇਹ ਵੀ ਕਿਹਾ ਕਿ ਇੱਦਾਂ ਦੇ ਉਪਰਾਲੇ ਉਹ ਵੱਖ-ਵੱਖ ਟਾਈਮ 'ਚ ਕਰਦੇ ਰਹਾਂਗੇ ਤੇ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਪੂਰੀ ਜਾਰੀ ਰਹੇਗੀ ਤੇ ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।